ਲੋਕਾਂ ਦੀ ਹੋਈ ਹੈ ਜੀ।
ਸਾਰੇ ਪਿੰਡ ਨੇ ਸਾਥ ਦਿੱਤਾ ਔਰ ਸਾਡੇ ਕਾਂਗਰਸ ਦੇ ਪਾਰਟੀ ਦੇ ਸਾਰੇ ਉਮੀਦਵਾਰ ਜਿੱਤੇ।
ਹਾਂ।
ਠੀਕ ਹੈ ਜੀ।
ਬਹੁਤ ਵਧੀਆ ਹੋਇਆ ਜੀ।
ਚੰਗੀਆਂ ਸਭ ਤੋਂ ਵੱਧ ਵੋਟਾਂ ਕਾਂਗਰਸ ਦੇ ਉਮੀਦਵਾਰਾਂ ਨੇ ਲਈਆਂ ਔਰ ਪੰਜ ਖੜੇ ਕੀਤੇ, ਪੰਜ ਦੇ ਪੰਜ ਸਾਡੇ
ਪੰਜੇ ਪੰਜੇ ਜਿੱਤ ਗਏ ਜੀ ਸਾਡੇ।
ਨਰੋਲ ਬਣ ਗਈ।
ਨਰੋਲ।
ਬਹੁਤ ਹੀ ਪਿੰਡ ਨੇ ਸਾਥ ਦਿੱਤਾ, ਬਹੁਤ ਹੀ ਸਾਡੀ।
ਅਸੀਂ ਧੰਨਵਾਦ ਕਰਦੇ ਹਾਂ ਜੀ ਪਿੰਡ ਦਾ, ਪਿੰਡ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ।
ਸਾਰੇ ਸਾਰੇ ਪਿੰਡ ਦਾ
ਠੀਕ ਹੈ ਜੀ, ਧੰਨਵਾਦ।
ਕਿਸੇ ਦੀ ਕੋਈ ਵੋਟ ਗਲਤ ਨਹੀਂ ਪਵਾਈ, ਕਿਸੇ ਦਾ ਕੁਝ ਵੀ ਨਹੀਂ ਕਰਾਇਆ।
ਠੀਕ ਹੈ ਜੀ।
ਇੱਕ ਨੰਬਰ ਸਾਹਿਬ, ਸਾਰੇ ਮੁਲਾਜ਼ਮ ਬਹੁਤ ਚੰਗੇ ਸੀ।
ਠੀਕ ਹੈ।
ਸਾਰਿਆਂ ਨੇ ਸਾਡਾ ਸਾਥ ਦਿੱਤਾ।
ਇੱਕ ਹੋਈ ਹੈ, ਖਾਮਖਾ ਦਾ ਰੌਲਾ ਪਾਉਂਦੇ ਆ, ਬਿਲਕੁਲ ਕੋਈ ਗੱਲ ਨਹੀਂ ਹੋਈ।
ਠੀਕ ਹੈ ਜੀ।
ਕਾਗਜ਼ਾਂ ਵਾਲੇ ਦਿਨ ਵੀ ਕੋਈ ਗੱਲ ਨਹੀਂ ਹੋਈ। ਜਿੰਨਾ ਇਹਨਾਂ ਨੇ ਰੌਲਾ ਪਾਇਆ, ਉਸ ਤੋਂ ਬਾਅਦ ਪੌਣਾ ਘੰਟਾ ਟਾਈਮ ਸੀਗਾ, ਪੌਣਾ ਘੰਟਾ ਮੁਲਾਜ਼ਮ ਵਿਹਲੇ ਰਹੇ ਆ।
ਠੀਕ ਹੈ ਜੀ।
ਜੇ ਇਹਨਾਂ ਨੇ ਕੋਈ ਹੋਰ ਭਰਾਉਣੇ ਸੀ, ਹੋਰ ਵੀ ਭਰਾ ਦਿੰਦੇ। ਸਵਾ ਘੰਟੇ 'ਚ ਸਾਰੇ ਇਹਨਾਂ ਦੇ ਵੀ ਕਾਗਜ਼ ਭਰੇ ਗਏ, ਸਾਡੇ ਵੀ ਭਰੇ ਗਏ।
ਨਹੀਂ, ਰੌਲਾ ਪਾਉਣ ਦਾ ਕਾਰਨ ਕੀ ਸੀਗਾ ਇਹਨਾਂ ਦਾ?
ਉਹ ਵੈਸੇ ਬਿਨਾਂ ਗੱਲ ਤੋਂ।
ਠੀਕ ਹੈ ਜੀ।
ਹਾਰ ਦਾ ਕਾਰਨ ਸੀ, ਹਾਰਦੇ ਸੀਗੇ।
ਠੀਕ ਹੈ ਜੀ।
ਕਿਸੇ ਕੁਛ ਕਹਿੰਦੇ ਆ ਫਲਾਣੇ ਨੇ ਸਾਨੂੰ ਐਂ ਕਰਤਾ, ਫਲਾਣੇ ਨੇ ਆਹ ਕਰਤਾ। ਕੋਈ ਗਲਤ ਚੋਣ ਨਹੀਂ ਹੋਈ, ਬਹੁਤ ਸਹੀ ਚੋਣ ਹੋਈ ਹੈ।
ਠੀਕ ਹੈ ਜੀ।
ਸਾਡਾ ਰਿਜ਼ਲਟ ਤੁਹਾਡੇ ਸਾਹਮਣੇ।
ਠੀਕ ਹੈ ਜੀ।
ਹਾਈ ਕੋਰਟ ਗਿਆ, ਕਿਤੇ ਉੱਥੇ ਗਿਆ, ਇਹ ਕੋਈ ਗੱਲ ਹੈ?
ਠੀਕ ਹੈ ਜੀ।
ਇਹ ਹਕਾਰ ਨੂੰ ਮਾਰ ਪਈ ਹੈ। ਮੈਂ ਸਿਰ ਝੁਕਾ ਕੇ ਸਾਰਿਆਂ ਦਾ ਧੰਨਵਾਦ ਕਰਦਾ, ਨੀਵਾਂ ਹੋ ਕੇ ਕਹਿਣਾ ਮੈਂ ਵੀ ਦੂਜਾ ਲੋਕਾਂ ਦੀ ਮੈਨੂੰ ਬਹੁਮਤ ਦਿੱਤੀ ਹੈ, ਲੋਕਾਂ ਦਾ ਸਤਿਕਾਰ ਦਿੱਤਾ ਲੋਕਾਂ ਨੇ ਤੇ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ।
ਠੀਕ ਹੈ ਜੀ। ਪ੍ਰਧਾਨ ਦੀ ਚੋਣ ਹੋ ਚੁੱਕੀ ਹੈ ਜੀ?
ਉਹ ਕਰ ਲਾਂਗੇ, ਇਹਨਾਂ ਨੇ ਕਰਨੀ ਹੈ ਸਾਰੇ ਨੇ, ਮੈਂ ਨਹੀਂ ਕਰਨੀ। ਇਹ ਆਪ ਦਾ ਆਪ ਫੈਸਲਾ ਦੇਣਗੇ।
ਠੀਕ ਹੈ ਜੀ।
ਅਸੀਂ ਜਿਵੇਂ ਥੈਲੇ ਚੋਂ ਨਹੀਂ ਪ੍ਰਧਾਨ ਕੱਢਣਾ।
ਠੀਕ ਹੈ ਜੀ।
ਪ੍ਰਧਾਨ ਇਹ ਜੋ ਇਹ ਜੋ ਇਹਨਾਂ ਸਾਰਿਆਂ ਨੂੰ ਮਨਜ਼ੂਰ ਹੋਊਗਾ।
ਠੀਕ ਹੈ ਜੀ। ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਵਧੀਆ ਹੋਇਆ ਜੀ, ਬਹੁਤ ਵਧੀਆ ਕਰਿਆ, ਲੋਕਾਂ ਨੇ ਇਨਸਾਫ ਦਵਾਇਆ, ਇਨਸਾਫ ਦਵਾਇਆ। ਇਹ ਕਹਿੰਦੇ ਸਾਡੇ ਕੋਲੇ ਵੋਟ ਬਾਹਲੀ ਹੈ, ਪਰ ਲੋਕਾਂ ਦਾ ਇਨਸਾਫ ਹੈ। ਐਵੇਂ ਕਹੀ ਜੀ ਸਾਡੇ ਕੋਲੇ ਵੋਟਾਂ ਬਾਹਰ ਗਿਆ, ਪਰ ਨਹੀਂ।
ਸਾਡਾ ਸਾਰੇ ਬਰਗਾੜੀ ਨੇ ਸਾਡਾ ਸਾਥ ਦਿੱਤਾ।
ਬਹੁਤ ਵਧੀਆ ਸਾਥ ਅਸੀਂ ਧੰਨਵਾਦ ਕਰਦੇ ਹਾਂ ਬਰਗਾੜੀ
ਸਾਰੀ ਬਰਗਾੜੀ ਦਾ ਬਹੁਤ ਬਹੁਤ ਧੰਨਵਾਦ। ਅਸੀਂ ਹੰਕਾਰ ਨਹੀਂ ਕਰਦੇ, ਅਸੀਂ ਮਹਾਰਾਜ ਦੀ ਕਿਰਪਾ 'ਚ ਰਹਿ ਕੇ ਸਾਨੂੰ ਮਹਾਰਾਜ ਨੇ ਜਿਤਾਤਾ।
ਜਿਹੜੇ ਲੋਕੀ ਆਂਦੇ ਕਿ ਪੰਜ ਸੌ ਤੇ ਹਰਾਏ, ਹਰਾਉਣ ਜਿਤਾਉਣ ਵਾਲੇ ਲੋਕ ਆ, ਅੱਜ ਲੋਕਾਂ ਨੇ ਦੱਸਤਾ।
ਹਾਂ, ਲੋਕਾਂ ਨੇ
ਸਾਡੇ ਬਾਈ ਪ੍ਰੀਤ ਦੀ ਬੱਲੇ ਬੱਲੇ ਹੋ ਗਈ।